ਹਾਂਜੀ, ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰੂ ਘਰ ਹਜੂਰ ਸਾਹਿਬ ਦੇ ਗੇਟ ਰਾਹੀਂ ਅਸੀਂ ਹੁਣ ਐਂਟਰ ਹੋ ਰਹੇ ਹਾਂ, ਗੇਟ ਨੰਬਰ ਤਿੰਨ। ਤੇ ਇੱਥੋਂ ਫਿਰ ਐਂਟਰ ਹੋ ਕੇ ਆਪਾਂ ਹੁਣ ਅੱਗੇ ਇੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਹਾਂ, ਪੜ੍ਹਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਕਿੰਨਾ ਸਮਾਂ ਰਹੇ, ਕਿਵੇਂ ਰਹੇ, ਉਹ ਸਾਰੇ ਦੇ ਬਾਰੇ ਇੱਥੇ ਆਪਾਂ ਦੇਖਦੇ ਹਾਂ। ਇਹ ਦੇਖ ਰਹੇ ਹੋ, ਸੰਗਤ ਆ ਰਹੀ ਆ ਬਹੁਤ।
ਹਾਂਜੀ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਹਜੂਰ ਸਾਹਿਬ ਦੀ ਯਾਤਰਾ ਕਰਨ ਲਈ ਆਏ ਹੋਏ ਆ। ਅੱਜ ਆਪਾਂ ਇੱਥੇ ਪਹੁੰਚ ਗਏ। ਇੱਥੋਂ ਦਾ ਇਤਿਹਾਸ ਸਾਹਮਣੇ ਜੋ ਲਿਖਿਆ ਵੇ ਆਪਾਂ ਸਾਂਝਾ ਕਰਦੇ ਆ। ਸਤ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਅਬਚਲ ਨਗਰ, ਨੰਦੇੜ। ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਸਾਨੀ ਜੀਵਨ ਦੀਆਂ ਅੰਤਿਮ ਘੜੀਆਂ ਨਾਲ ਸੰਬੰਧਿਤ ਇਹ ਪਵਿੱਤਰ ਅਸਥਾਨ ਸਿੱਖ ਪੰਥ ਦੇ ਚਾਰ ਤਖਤ ਸਾਹਿਬਾਨਾਂ ਵਿੱਚੋਂ ਇੱਕ ਸ਼੍ਰੋਮਣੀ ਤਖਤ ਅਸਥਾਨ ਹੈ। ਦਸਮ ਪਿਤਾ ਜੀ ਦੇ ਪਾਵਨ ਬਚਨ ਹਨ, ਮੈਂ ਇੱਥੇ ਆਪਣੇ ਹਰ ਸਿੱਖ ਦੀ ਸੱਠ ਸਾਲ ਦੀ ਆਯੂ ਤੱਕ ਉਡੀਕ ਕਰਦਾ ਹਾਂ। ਆਪਣੇ ਪੂਜਨੀਕ ਪਿਤਾ ਜੀ, ਮਾਤਾ ਜੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਦੇਸ਼, ਕੌਮ ਅਤੇ ਧਰਮ ਦੀ ਖਾਤਰ ਕੁਰਬਾਨ ਕਰਨ ਉਪਰੰਤ ਔਰੰਗਜ਼ੇਬ ਦੇ ਵੱਡੇ ਲੜਕੇ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਸ੍ਰੀ ਤਖਤ ਦੀ ਬਖਸ਼ਿਸ਼ ਕਰਕੇ ਸੰਗਤਾਂ ਨੂੰ ਤਾਰਦੇ ਹੋਏ ਦਸ਼ਮੇਸ਼ ਪਿਤਾ ਜੀ ਇਸ ਨੰਦੇੜ ਨਗਰੀ ਵਿਖੇ ਨਗਰੀ ਵਿਖੇ ਪਹੁੰਚੇ। ਗੁਰੂ ਜੀ ਨੇ ਇੱਥੇ ਅਨੇਕਾਂ ਕੌਤਕ ਵਰਤਾਏ ਅਤੇ ਪਰਉਪਕਾਰ ਦੇ ਕਾਰਜ ਕੀਤੇ।
ਅਬਚਲ ਨਗਰ ਗੁਰੂ ਕਾ ਨਾਮ।
ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਪਾਵਨ ਸਥਾਨ ਤੋਂ ਤੀਰ ਚਲਾ ਕੇ ਆਪਣੇ ਸਤਯੁਗੀ ਤਪ ਸਥਾਨ ਪ੍ਰਗਟ ਕੀਤਾ।
ਵਾਹਿਗੁਰੂ ਜੀ ਕੀ ਕਿਰਪਾ ਦੇ ਨਾਲ ਆਪਾਂ ਗੁਰੂ ਘਰ ਨੰਦੇੜ ਸਾਹਿਬ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ,
ਸੂਬਾ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਭੇਜੇ ਕਾਤਲਾਂ ਦੇ ਖੂਨੀ ਹਮਲੇ ਉਪਰੰਤ ਜਦੋਂ ਆਪ ਜੀ ਨੇ ਸੱਚਖੰਡ ਗਮਨ ਦੀ ਤਿਆਰੀ ਕੀਤੀ ਤਾਂ ਸਿੱਖ ਸੰਗਤਾਂ ਅਤੀ ਵਿਆਕੁਲ ਹੋ ਗਈਆਂ। ਵਿਆਕੁਲ ਹੋਈਆਂ ਸੰਗਤਾਂ ਨੇ ਪੁੱਛਿਆ, ਦਾਤਾਰ ਪਿਤਾ ਜੀਓ, ਸਾਨੂੰ ਕਿਸ ਦੇ ਆਸਰੇ ਛੱਡ ਕੇ ਜਾ ਰਹੇ ਹੋ?
ਜਿੱਥੇ ਕਿ ਪਰਮਾਤਮਾ ਨੇ ਇਹ ਕਿਹਾ ਹੋਇਆ ਕਿ ਵੀ ਅਰਦਾਸ ਹੈ ਜਿਹੜੀ ਇੱਥੇ ਸੁਣੀ ਜਾਂਦੀ ਹੈ ਤੇ ਹਰੇਕ ਸਿੱਖ ਨੂੰ ਚਾਲੀ ਸਾਲਾਂ ਤੋਂ ਪਹਿਲਾਂ ਪਹਿਲਾਂ ਇੱਥੇ ਆਉਣਾ ਚਾਹੀਦਾ, ਸੱਠ ਸਾਲ ਤੋਂ ਪਹਿਲਾਂ ਪਹਿਲਾਂ ਇੱਥੇ ਆਉਣਾ ਚਾਹੀਦਾ।
ਸਾਡੀ ਰਹਿਨੁਮਾਈ ਕੌਣ ਕਰੇਗਾ? ਤਾਂ ਗੁਰੂ ਜੀ ਨੇ ਫਰਮਾਇਆ, ਅਸੀਂ ਤੁਹਾਨੂੰ ਧੁਰ ਕੀ ਬਾਣੀ ਸ਼ਬਦ ਗੁਰੂ ਦੇ ਲੜ ਲਾ ਚੱਲੇ ਹਾਂ, ਜਿਸ ਤੋਂ ਤੁਹਾਨੂੰ ਹਮੇਸ਼ਾ ਲਈ ਅਧਿਆਤਮਕ ਅਗਵਾਈ ਦੀ ਬਖਸ਼ਿਸ਼ ਹੁੰਦੀ ਰਹੇਗੀ। ਬਿਕਰਮੀ ਸੰਮਤ ਸਤਾਰਾਂ ਸੌ ਪਚਾਨਵੇਂ, ਕੱਤਕ ਸੁਦੀ ਦੂਜ, ਚਾਰ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਦੇ ਦਿਨ ਆਪ ਜੀ ਨੇ ਪੰਜ ਪੈਸੇ ਅਤੇ ਨਾਰੀਅਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ, ਸ਼ਰਧਾ ਸਹਿਤ ਪਰਕਰਮਾ ਲਈਆਂ ਅਤੇ ਦੀਵਾਨ ਵਿੱਚ ਬੈਠੀਆਂ ਸੰਗਤਾਂ ਨੂੰ ਮੁਖਾਤਿਬ ਹੋ ਕੇ ਫਰਮਾਇਆ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਉਸ ਦੀ ਕਿਰਪਾ ਦੇ ਨਾਲ ਅੱਜ ਆਪਾਂ ਨੰਦੇੜ ਸਾਹਿਬ ਅਬਚਲ ਨਗਰ ਪਹੁੰਚ ਗਏ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋਚ ਹੈ ਖੋ ਸ਼ਬਦ ਮੈਂ ਲੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ ਵਾਹਿਗੁਰੂ ਜੀ।
ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਪਵਿੱਤਰ ਹੁਕਮਨਾਮਾ ਆਇਆ, ਸੂਹੀ ਮਹੱਲਾ ਪੰਜਵਾਂ।
ਅਵਚਲ ਨਗਰ ਗੋਬਿੰਦ guru ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ। ਕਰਤੇ ਆਪ ਵਸਾਇਆ ਸਰਬ ਸੁਖ ਪਾਇਆ, ਪੁੱਤ ਭਾਈ ਸਿੱਖ ਵਿਗਾਸੇ। ਗੁਣ ਗਾਵੈ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰਾਖਾ, ਆਪ ਪਿਤਾ ਆਪ ਮਾਇਆ। ਕਹੁ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸਹਾਇਆ। ਇਸ ਹੁਕਮਨਾਮੇ ਉਪਰੰਤ guru ਸਾਹਿਬ ਨੇ ਸਰਬੱਤ ਖਾਲਸਾ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਇਸ ਪਾਵਨ ਪਵਿੱਤਰ ਧਰਤੀ ਦਾ ਨਾਮ ਅੱਜ ਤੋਂ ਸ਼੍ਰੀ ਅਵਚਲ ਨਗਰ ਹੋਇਆ। ਇਸ ਅਵਸਰ ਤੇ ਜੈਕਾਰੇ ਗਜਾਏ ਗਏ ਅਤੇ ਅਤੁੱਟ ਪ੍ਰਸ਼ਾਦ ਅਤੇ ਲੰਗਰ ਸਮੂਹ ਸਾਧ ਸੰਗਤ ਵਿੱਚ ਵਰਤਾਇਆ ਗਿਆ। ਕੱਤਕ ਸੁਦੀ ਪੰਚਮੀ ਵਾਲੇ ਦਿਨ ਭਾਰੀ ਦੀਵਾਨ ਸਜਿਆ, ਜਿਸ ਵਿੱਚ ਰਾਗੀਆਂ ਨੇ ਅਤਿ ਪਿਆਰ ਨਾਲ ਧੁਰ ਕੀ ਬਾਣੀ ਦਾ ਵੈਰਾਗਮਈ ਕੀਰਤਨ ਕੀਤਾ। ਉਪਰੰਤ ਅਟੁੱਟ ਲੰਗਰ ਵਰਤਾਇਆ ਗਿਆ। ਦੂਰ ਦੂਰ ਤੋਂ ਆਈਆਂ ਸੰਗਤਾਂ ਨੇ guru ਜੀ ਦੇ ਰੂਹਾਨੀ ਦੀਦਾਰ ਕਰਕੇ ਅੰਮ੍ਰਿਤ ਮਈ ਬਚਨ ਸੁਣੇ ਤੇ ਹਿਰਦੇ ਵਸਾ ਕੇ ਆਪਣਾ ਜਨਮ ਸਾਰਥਕ ਕੀਤਾ। guru ਜੀ ਨੇ ਇੱਕ ਵੱਡੀ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਆਸ-ਪਾਸ ਸੁੰਦਰ ਕਨਾਤਾਂ ਤਣਵਾ ਦਿੱਤੀਆਂ ਅਤੇ ਬਚਨ ਕੀਤਾ ਕਿ ਅੱਜ ਅਸੀਂ ਸੱਚਖੰਡ ਗਮਨ ਦਾ ਕੌਤਕ ਕਰਨਾ ਹੈ। ਡੇਢ ਪਹਿਰ ਰਾਤ ਰਹਿੰਦੀ ਦਾ ਸਮਾਂ ਹੋਇਆ ਤਾਂ guru ਜੀ ਨੇ ਹੁਕਮ ਕੀਤਾ ਕਿ ਤੁਸੀਂ ਨਿਰਵਾਣ ਕੀਰਤਨ ਦੀ ਝੜੀ ਲਗਾਈ ਰੱਖਣੀ ਅਤੇ ਅੰਦਰ ਝਾਤੀ ਨਹੀਂ ਮਾਰਨੀ। ਜਦੋਂ guru ਜੀ ਨੇ ਸੰਪੂਰਨ ਸ਼ਸਤਰ ਬਸਤਰ ਸਜਾ ਕੇ ਅਰਦਾਸਾ ਸੋਧਿਆ, ਖਾਲਸੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਈ ਅਤੇ ਕਨਾਤ ਅੰਦਰ ਪ੍ਰਵੇਸ਼ ਕਰ ਗਏ। ਉਪਰੰਤ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਏ, ਜਲ ਤੇ ਉਪਜ ਤਰੰਗ ਜੀਉ, ਜਲ ਹੀ ਵਿਖੇ ਸਮਾਈ। ਗੁਰਵਾਕਾਂ ਅਨੁਸਾਰ ਪਰਮ ਪੁਰਖ ਦੇ ਦਾਸ ਜਗਤ ਤਮਾਸ਼ਾ ਵੇਖਣ ਉਪਰੰਤ ਵਚਿੱਤਰ ਨਾਟਕ ਖੇਡਦੇ ਹੋਏ ਸੰਮਤ ਸਤਾਰਾਂ ਸੌ ਪਚਾਨਵੇਂ ਕੱਤਕ ਸਤਾਰਾਂ ਸੌ ਪੈਂਹਠ ਕੱਤਕ ਸੁਦੀ ਪੰਚਮੀ ਸੱਤ ਅਕਤੂਬਰ ਅਕਤੂਬਰ ਸੰਨ ਸਤਾਰਾਂ ਸੌ ਅੱਠ ਈਸਵੀ ਦੇ ਦਿਨ ਸੱਚਖੰਡ ਗਮਨ ਕਰ ਗਏ। ਤਖਤ ਸਾਹਿਬ ਦੀ ਸੇਵਾ ਰਿਆਸਤ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਪਾਰ ਧਨ ਲਾ ਕੇ ਕਰਵਾਈ ਤੇ ਅਸਥਾਨਾਂ ਨਾਲ ਜਗੀਰਾਂ ਵੀ ਲਗਾਈਆਂ। ਇੱਕ ਧਾਰਨਾ ਇਹ ਵੀ ਹੈ ਇੱਕ ਧਾਰਨਾ ਇਹ ਵੀ ਹੈ ਕਿ ਜਿਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਜੂਰ ਸਾਹਿਬ ਦੀ ਸੇਵਾ ਕਰਨ ਦੀ ਇੱਛਾ ਪ੍ਰਗਟਾਈ ਤਾਂ ਪੁਜਾਰੀਆਂ ਨੇ ਕਿਹਾ, ਦਸਮ ਪਿਤਾ ਪਾਤਸ਼ਾਹ ਜੀ ਨੇ ਸੱਚਖੰਡ ਗਮਨ ਕਰ ਕਰਨ ਸਮੇਂ ਕਿਹਾ ਸੀ ਕਿ ਸਾਡਾ ਅੰਤਿਮ ਸਥਾਨ ਕੋਈ ਨਾ ਬਣਾਏ, ਜਿਹੜਾ ਬਣਾਏਗਾ ਉਸ ਦਾ ਸਰਵਨਾਸ਼ ਹੋਵੇਗਾ ਤੇ ਉਸ ਦਾ ਵੰਸ਼ ਨਹੀਂ ਰਹੇਗਾ। ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਉੱਤਰ ਦਿਸ਼ਾ ਉੱਤਰ ਦਿੱਤਾ, ਮੇਰਾ ਵੰਸ਼ ਭਾਵੇਂ ਨਾ ਰਹੇ, ਮੇਰਾ ਗੁਰਸਿੱਖ ਹੋਣ ਦੇ ਨਾਤੇ ਇਹ ਫਰਜ਼ ਹੈ ਕਿ ਆਪਣੇ guru ਦੇ ਅਸਥਾਨਾਂ ਦੀ ਜਿਤਨੀ ਵੀ ਹੋ ਸਕੇ ਵੱਧ ਤੋਂ ਵੱਧ ਸੇਵਾ ਕਰਵਾ ਕਰਾਵਾਂ, ਅਸਥਾਨਾਂ ਨੂੰ ਸ਼ੋਭਨੀਕ ਬਣਾਉਣ ਲਈ ਹਰ ਸੰਭਵ ਯਤਨ ਕਰਾਂ। ਸੋ ਮਹਾਰਾਜ ਨੇ ਤਖਤ ਸਾਹਿਬ ਦੀ ਸੇਵਾ ਲੰਬੀ ਲਈ ਚੰਗੇ ਤੋਂ ਚੰਗੇ ਕਾਰੀਗਰ ਅਤੇ ਸੇਵਾਦਾਰ ਪੰਜਾਬ ਤੋਂ ਭਿਜਵਾਏ ਅਤੇ ਲੱਖਾਂ ਰੁਪਏ ਲਾ ਕੇ ਯੋਗ ਸੇਵਾ ਕਰਵਾਈ। ਕਹਿੰਦੇ ਹਨ ਕਿ ਮਹਾਰਾਜਾ ਸਾਹਿਬ ਦੀ ਇੱਛਾ ਦਸ ਮੰਜ਼ਲੀ ਇਮਾਰਤ ਬਣਾਉਣ ਦੀ ਸੀ।
ਤੇ ਮਜ਼ਬੂਤ ਨੀਂਹ ਰੱਖੀ ਗਈ, ਪਰੰਤੂ ਮਹਾਰਾਜਾ ਦਾ ਅਠਾਰਾਂ ਸੌ ਉਣਹੱਤਰ ਈਸਵੀ ਵਿੱਚ ਅਚਾਨਕ ਸਵਰਗਵਾਸ ਹੋ ਜਾਣ ਕਾਰਨ ਇਮਾਰਤ ਦੇ ਉੱਪਰਲੀਆਂ ਮੰਜ਼ਲਾਂ ਨਹੀਂ ਬਣ ਸਕੀਆਂ ਅਤੇ ਜਲਦੀ ਵਿੱਚ ਕੰਮ ਪੂਰਾ ਕਰਕੇ ਸਿੰਘ ਵਾਪਸ ਚਲੇ ਗਏ। ਮਹਾਰਾਜਾ ਰਣਜੀਤ ਸਿੰਘ ਜੀ ਤੇ ਦੀਵਾਨ ਚੰਦੂ ਲਾਲ ਜੀ ਤੋਂ ਇਲਾਵਾ ਮਹਾਰਾਜਾ ਨਾਭਾ ਅਤੇ ਮਹਾਰਾਜਾ ਫਰੀਦਕੋਟ ਨੇ ਵੀ ਸ਼ਰਧਾ ਤੇ ਪਿਆਰ ਨਾਲ ਸੇਵਾ ਕਰਕੇ ਬੁੰਗੇ ਆਦਿ ਬਣਵਾਏ।
ਵਾਹਿਗੁਰੂ ਵਾਹਿਗੁਰੂ। ਹੂੰ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਹਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਹੁਣ ਦਰਸ਼ਨ ਕਰ ਰਹੇ ਹਾਂ ਹਜੂਰ ਸਾਹਿਬ। ਰਾਤ ਦਾ ਦ੍ਰਿਸ਼ ਦੇਖੋ ਕਿੰਨਾ ਸੋਹਣਾ ਮਨਮੋਹਕ ਦ੍ਰਿਸ਼ ਹੈਗਾ ਤੇ ਚਾਰੇ ਪਾਸੇ ਲੰਗਰ, guru ਕਾ ਲੰਗਰ ਸਾਹਮਣੇ ਜਿਹੜੀ ਇਮਾਰਤ ਬਣੀ ਹੋਈ ਹੈ। ਤੇ ਆਪਾਂ ਅੱਗੇ ਚੱਲਦੇ ਹਾਂ, ਚੱਲ ਕੇ ਇੱਥੇ ਤੇ ਲਓ ਜੀ।
ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਹਜੂਰ ਸਾਹਿਬ ਤੋਂ ਤੁਰ ਪਏ, ਅੱਗੇ ਬਿਦਰ ਵੱਲ ਨੂੰ ਜਾਵਾਂਗੇ ਆਪਾਂ। ਗੁਰਦੁਆਰਾ ਨਾਨਕ ਝੀਰਾ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ।